ਦੇਖ ਰਹੇ ਹੋ ਮਾਲਵਾੰਬੀ ਟੀਵੀ ਤੇ ਮੈਂ ਗੁਰਵਿੰਦਰ ਸਿੰਘ ਰੌਨੀ West Bengal ਦੀ ਇੱਕ ਘਟਨਾ ਨੂੰ ਲੈ ਕੇ ਹੁਣ ਪੂਰੇ ਪਾਰਸ ਦੇ ਅੰਦਰ ਇੱਕ ਰੋੜੋ ਚ ਨਜ਼ਰ ਆ ਰਿਹਾ ਹੈ ਤੁਹਾਨੂੰ ਜਾਣਕਾਰੀ ਦੇ ਰਹੀਏ ਕਿ West Bengal ਦੇ ਅੰਦਰ ਇੱਕ ਸਿੱਖੇ ਇੱਕ ਡਾਕਟਰ ਦਾ ਕਤਲ ਹੋ ਜਾਣ ਤੋਂ ਬਾਅਦ ਮਾਮਲਾ ਭੱਖ ਗਿਆ ਅਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਰੋਸ ਪ੍ਰਦਰਸ਼ਨ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਅੱਜ ਤਸਵੀਰਾਂ ਤੁਹਾਨੂੰ ਸਿਵਲ ਅਫਸਰ ਕੌਂਸਲ ਘਾਨੀਗਰ ਦੀਆਂ ਦਿਖਾ ਰਿਹਾ ਜਿੱਥੇ 2 ਘੰਟਿਆਂ ਲਈ ਸੰਕੇਤਕ ਜੋ ਰੋਜ਼ ਫੰਡਾਸ਼ਨ ਕੀਤਾ ਗਿਆ ਹੈ ਜਾਣਕਾਰੀ ਮਿਲੀ ਹੈ ਕਿ ਡਾਕਟਰਾਂ ਵੱਲੋਂ ਨਰਸਾਂ ਵੱਲੋਂ ਅਤੇ ਸਮੂਥ ਸਟਾਫ ਵੱਲੋਂ ਅੱਜ ਇਹ ਸੰਕੇਤਕ ਧਰਨਾ ਦਿੱਤਾ ਗਿਆ ਹੈ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਨੂੰ ਮੰਗ ਪੱਤਰ ਦਿੱਤੇ ਗਏ ਨੇ ਉਹਨਾਂ ਮੰਗ ਕੀਤੀ ਹੈ ਕਿ ਆਮਦਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਉੱਥੇ ਹੀ ਉਸ ਕਾਦਰ ਨੂੰ ਫਾਤੀ ਨਹੀਂ ਸਜ਼ਾ ਦਿੱਤੀ ਜਾਵੇ। ਉੱਥੇ ਹੀ ਉਹ ਮੰਗ ਕੀਤੀ ਹੈ ਕਿ ਸਰਕਾਰ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ ਹੈ। ਹਰ ਹਸਪਤਾਲ ਦੇ ਅੰਦਰ ਸੀਸੀਟੀਵੀ ਕੈਮਰਾ ਹੋਵੇ ਤਾਂ ਕਿ ਐਸ ਤਰ੍ਹਾਂ ਦੇ ਲੋਕਾਂ ਨੂੰ ਐਸ ਤਰ੍ਹਾਂ ਦੀਆਂ ਗਲਤ ਕਾਰਵਾਈਆਂ ਕਰਨ ਤੋਂ ਮੜਮੁਟਾ ਡਰ ਲਗੇ ਤੇ ਸਜ਼ਾਵਾ ਦਿੱਤੀਆਂ ਜਾ ਸਕਣ। ਸੋ ਤਸਵੀਰਾਂ ਤੁਹਾਨੂੰ ਪਵਾਨੀਗੜ੍ਹ ਤੋਂ ਦਿਖਾ ਰਹੇ ਹਾਂ ਜਿੱਥੇ ਸਿਵਲ ਹਸਪਤਾਲ ਪਵਾਨੀਗੜ੍ਹ ਦੇ ਡਾਕਟਰ ਅੱਜ ਸਮੂਥ ਸਟਾਪ ਵੱਲੋਂ ਅੱਜ ਸੰਕੇਤਕ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੁਹਾਨੂੰ ਜਾਣਕਾਰੀ ਦੇਣੀ ਹੈ ਪਿਛਲੇ ਦਿਨਾਂ ਦੀ ਇਹ ਖਬਰਾਂ ਨੇ ਕਿ ਵੈਸਟ ਬੰਗਾਲ ਦੇ ਕੋਲਕਾਤੇ ਨੇੜੇ ਇੱਕ ਸਿੱਖੇ ਇੱਕ ਡਾਕਟਰ ਨਾਲ ਇੱਕ ਮਲਾਜਮ ਵੱਲੋਂ ਹੀ ਜਿੱਥੇ ਬਨਾਤਕਾਰ ਕੀਤਾ ਗਿਆ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ ਜਿਸ ਨੂੰ ਲੈ ਕੇ ਪੂਰੇ ਭਾਰਤ ਦੇ ਅੰਦਰ ਰੋਸ ਪ੍ਰਦਰਸ਼ਨ ਹੋ ਰਹੇ ਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਾਰੇबाजी ਕੀਤੀ ਜਾ ਰਹੀ ਹੈ ਇਹ ਤਸਵੀਰਾਂ ਸਿਵਲ ਹਸਪਤਾਲ ਭਵਾਨੀਗੜ੍ਹ ਦੀਆਂ ਨੇ ਪਮਕੇ ਇਹ ਧਰਮਾਂ ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਦਾ ਸੀ ਪਰ ਉਸ ਤੋਂ ਬਾਅਦ ਕੰਮ ਕਾਜ ਆਮ ਦਿਨਾਂ ਵਾਂਗੂ ਚਾੜੂ ਹੋ ਗਏ ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਉੱਥੇ ਦਾ ਚੱਲਦੇ ਆ ਸੁਣਾਉਣੇ ਆ ਆ ਜੋ ਪਰ ਪੈਂਦਾ ਜੁਕੀ ਨਾ ਦਰਦੇ ਨੀ ਪਰ ਗੁੰਡਿਆਂ ਤੋਂ ਮੇਚ ਨਾ ਮਾਗੇ ਜੁਗਿਆ ਤੋਂ ਦਰਦੇ ਨੀ ਪਰ ਗੁੰਡਿਆਂ ਤੋਂ ਮੇਚ ਨਾ ਮਾਗੇ ਗੁੰਡਿਆਂ ਤੋਂ ਸੋ ਅੱਜ ਦਾ ਜਿਹੜਾ ਹਤਾਲ ਦਾ ਪ੍ਰੋਗਰਾਮ ਹੈ ਕੀ ਕਿਹੜੇ ਮੰਗਲ ਤੋਂ ਲੈ ਕੇ ਸਰ ਜਿਹੜੇ ਅੱਜ ਦਾ ਪ੍ਰੋਟੈਸਟ ਕੀਤਾ ਗਿਆ ਇਹ ਜਿਹੜਾ ਤੁਹਾਨੂੰ ਪਤਾ ਹੀ ਹੈ ਵੈਸਟ ਬੰਗਾਲ ਚ ਜਿਹੜੀ ਬਹੁਤ ਹੀ ਘਨੌਨੀ ਘਟਨਾ ਹੋਈ ਡਾਕਟਰ ਮੋਮਿਤਾ ਨਾਲ ਮਰਡਰ ਤੇ ਬਰੂਟਲੀ ਰੇਪ ਕੀਤਾ ਗਿਆ ਉਹਨਾਂ ਨੂੰ ਉਹਨਾਂ ਦੇ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਫਾਸਟ ਟਰੈਕ ਕੋਰਟ ਦੇ ਅੰਦਰ ਛੇਤ ਤੇ ਛੇਤੀ ਕਾਰਵਾਈ ਕੀਤੀ ਜਾਵੇ ਉਦੇ ਪ੍ਰੋਟੈਸਟ ਦੇ ਅਗੇਂਸਟ ਅਸੀਂ ਨੇ 2 ਘੰਟੇ ਉਪੜੀ ਬੰਦ ਕੀਤੀ ਹੈ ਪੀਸੀਐਮਐਸ ਐਸੋਸੀਏਸ਼ਨ ਦੀ ਕਾਲ ਸੀਗੀ ਇਹਦੇ ਤੇ ਨਾਲ ਆਈਐਮਈ ਵੀ ਇਨਵੋਲਡ ਹੈ ਤੇ ਨਾਲ ਮੇਰਾ ਸਾਰਾ ਪੈਰਾਮੈਡੀਕਲ ਸਟਾਫ ਹੁੰਦਾ ਇਨਵੋਲਡ ਹੈ ਸਾਰਿਆਂ ਦੇ ਸਾਰੇ ਨਾਲ ਮਿਲ ਕੇ ਅਸੀਂ ਇਸ ਚੀਜ਼ ਦੀ ਮੰਗ ਕਰ ਰਹੇ ਹਾਂ ਕਿ ਕਿ ਔਰਤਾ ਦੀ ਸੁਰੱਖਿਆ ਕੱਲੀ ਹਰ ਹਰ ਜਗ੍ਹਾ ਜ਼ਰੂਰੀ ਹੈ ਕੱਲੀ ਇੱਕ ਡਾਕਟਰ ਨਾਲ ਹੋਇਆ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਰੇ ਸਭ ਕਿਤੇ ਔਰਤ ਪੂਰੀ ਆਜ਼ਾਦੀ ਨਾਲ ਘੁੰਮ ਸਕੇ ਤਾਂ ਉਹ ਸੁਰੱਖਿਅਤ ਮਹਿਸੂਸ ਕਰ ਸਕੇ ਜੇ ਉਹਦੀ ਡਿਊਟੀ ਤੇ ਸੁਰੱਖਿਅਤ ਨਹੀਂ ਹੈ ਹੋਰ ਕਿੱਥੇ ਸੁਰੱਖਿਤ ਮਹਿਸੂਸ ਕਰੂਗੀ ਇਸ ਇਸ ਚੀਜ਼ ਦਾ ਪ੍ਰੋਟੈਸਟ ਹੈ ਜੇ ਇਸ ਖਿਲਾਫ ਸੀ ਤਾਂ ਕਿ ਪੂਰਾ ਪੂਰਾ ਸਾਨੂੰ ਇਨਸਾਫ ਮਿਲੇ ਤੇ ਸਾਰੇ ਕਿਤੇ ਯਕੀਨੀ ਬਣਾਈ ਜਾਵੇ ਸੁਰੱਖਿਆ ਹਰ ਥਾਂ ਤੇ ਸੀਸੀਟੀਵੀ ਲੱਗਣ ਹਰ ਪੁਸਤ ਆ ਜੇ ਹਸਪੀਟਲ ਹੈ ਤਾਂ ਉਥੇ ਇੱਕ ਚੌਕੀ ਬਣੇ ਕੋਈ ਨਾ ਕੋਈ ਇੱਕ ਸਟਾਫ ਬੰਦਾ ਜਰੂਰ ਹੋਣਾ ਚਾਹੀਦਾ ਹਰ ਵੇਲੇ ਕਿ ਸਾਡੇ ਕੋਲੇ ਰਾਤ ਨੂੰ ਵੀ ਲੇਡੀ ਸਟਾਫ ਹੁੰਦਾ ਦੇਣੇ ਵੀ ਲੇਡੀ ਸਟਾਫ ਹੁੰਦਾ ਰਾਤ ਨੂੰ ਤਾਂ ਇਕੱਲੀਆਂ ਵਿਚਾਰੀਆਂ ਗਾਈਨੀਚ ਕੰਮ ਹੈ ਗਾਈਨੀਚ ਬਿਲਕੁਲ ਸਿਰਫ ਤੇ ਸਿਰਫ ਇਕੱਲੀਆਂ ਲੇਡੀਸ ਲੇਡੀ ਸਟਾਫ ਹੀ ਹੁੰਦਾ ਹੋਰ ਕੋਈ ਸਟਾਫ ਨਹੀਂ ਹੁੰਦਾ ਹੈਗਾ ਇਸ ਲਈ ਉਹਨਾਂ ਦੀ ਸੁਰੱਖਿਆ ਬਹੁਤ ਜ਼ਿਆਦਾ ਯਕੀਨੀ ਜ਼ਰੂਰੀ ਹੈ ਸਾਨੂੰ ਇਸ ਕਰਕੇ ਅਸੀਂ ਨੇ ਅੱਜ 2 ਘੰਟੇ ਦਾ ਪ੍ਰੋਟੈਸਟ ਕੀਤਾ ਭੈਣ ਭਾਈ ਸਾਰੇ ਖੜੇ ਨੇ ਵਿਚਾਰੇ ਮਰੀਜ਼ ਉਹਨਾਂ ਨੂੰ ਜਿਹੜੇ ਐਨੇ ਪਰੇਸ਼ਾਨੀ ਹੋਈ ਹੈ 2 ਘੰਟੇ ਪਰ ਉਹ ਫਿਰ ਵੀ ਸਾਡੇ ਨਾਲ ਬੈਠ ਕੇ ਜਦੋਂ ਉਹਨਾਂ ਨੂੰ ਗੱਲ ਸਮਝਾਈ ਗਈ ਉਹ ਸਾਡੇ ਨਾਲ ਬੈਠ ਕੇ ਉਹਨਾਂ ਨਾਲ ਪ੍ਰੋਟੈਸਟ ਕੀਤਾ ਮੈਂ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦੀ ਆ। ਇਹ ਸਾਡੇ ਨਾਲ ਬੈਠ ਕੇ ਨਾਲ ਜੁੜੇ ਨੇ। ਮੰਗ ਅਸੀਂ ਇਹ ਗੱਲ ਕਰਦੇ ਆਂ ਜੀ ਹਰ ਜਗ੍ਹਾ ਤੇ ਕੱਲੇ ਹਸਪੀਟਲ 'ਚ ਜਿੱਥੇ ਵੀ ਹੈ ਔਰਤ ਕੰਮ ਕਰ ਰਹੀ ਆ ਅੱਜ ਔਰਤ ਬਿਲਕੁਲ ਮਰਦ ਨਾਲ ਕੰਦੇ ਨਾਲ ਕੰਦਾ ਮਲਾ ਕੇ ਚੱਲ ਰਹੀ ਆ। ਹਰ ਥਾਂ ਤੇ ਸੀਸੀਟੀਵੀ ਲੱਗਿਆ ਹੋਣਾ ਚਾਹੀਦਾ ਤਾਂ ਕਿ ਔਰਤਾਂ ਸੁਰੱਖਿਅਤ ਮਹਿਸੂਸ ਕਰਨ। ਜੇ ਡਾਕਟਰ ਨੇ ਮਤਲਬ ਹਸਪੀਟਲ ਹੈ ਹਸਪੀਟਲ ਦੇ ਅੰਦਰ ਹਮੇਸ਼ਾ ਲੜਾਈ ਝਗੜੇ ਵਾਲਾ ਮਾਹੌਲ ਰਹਿੰਦਾ ਹੀ ਰਹਿੰਦਾ ਹੈ। ਕਿਉਂਕਿ ਲੜਾਈ ਝਗੜੇ ਵਾਲੇ ਮਰੀਜ਼ ਆਉਂਦੇ ਰਹਿੰਦੇ ਨੇ ਤੇ ਇੱਕ ਚੌਂਕੀ ਦਾ ਕੋਈ ਬੰਦਾ ਕੋਈ ਇੱਕ ਇਨਚਾਰਜ ਕੁਝ ਵੀ ਕੋਈ ਵੀ ਬੰਦਾ ਕੌਨਸਟੇਬਲ ਕੋਈ ਵੀ ਬੰਦਾ ਇੱਕ ਹਰ ਵੇਲੇ ਹਸਪੀਟਲ ਦੇ ਅੰਦਰ ਮੌਜੂਦ ਹੋਣਾ ਚਾਹੀਦਾ ਹੈ ਤਾਂ ਕਿ ਇਸ ਗੱਲ ਦਾ ਡਰ ਬਣਿਆ ਰਹੇ ਵੀ ਹਾਂ ਉਹ ਰ ਸੁਰੱਖਿਆ ਹੈ ਮੇਰਾ ਨਾਮ ਸੁਸ਼ਮਾ ਰੋੜਾ ਜੀ ਮੈਂ ਲਚਵੀ ਐਨ ਐਮ ਯੂਨੀਅਨ ਦੀ ਸੂਬਾ ਪ੍ਰਧਾਨ ਆ ਅਸੀਂ ਅੱਜ ਲਈ ਜਿਹੜਾ 2 ਘੰਟਿਆਂ ਦਾ ਪ੍ਰੋਗਰਾਮ ਸੀਗਾ ਉਹਦੇ ਲਈ ਸਾਡੇ ਪੀਐਸਸੀ ਤੇ ਇਕੱਠੇ ਹੋਏ ਆ ਬੈਸਟ ਬੰਗਾਲ ਚ ਜਿਹੜੀ ਬਹੁਤ ਹੀ ਘਨੌਣੀ ਘਟਨਾ ਹੋਈ ਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਕਿ ਡਾਕਟਰ ਰਾਤ ਨੂੰ ਡਿਊਟੀ ਦੇ ਉੱਤੇ ਰੈਸਟ ਰੂਮ ਦੇ ਵਿੱਚ ਰੈਸਟ ਕਰ ਰਹੀ ਹੁੰਦੀ ਐ ਪੁਲਿਸ ਦਾ ਇੱਕ ਬੰਦਾ ਤੁਸੀਂ ਦੇਖੋ ਲਾ ਐਂਡ ਆਰਡਰ ਦੀ ਸਥਿਤੀ ਕੈਥੀ ਐ ਪੁਲਿਸ ਦਾ ਇੱਕ ਬੰਦਾ ਆਉਂਦਾ ਉਸ ਲੇਡੀ ਨਾਲ ਬੁਰੀ ਤਰ੍ਹਾਂ ਰੇਪ ਕਰਦਾ ਉਹਦਾ ਮਰਡਰ ਕਰਦਾ ਤੇ ਚਲਾ ਜਾਂਦਾ ਸਵੇਰ ਦੇ 6 ਵਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗਦਾ 6 ਵਜੇ ਜਾ ਕੇ ਜਦੋਂ ਪਤਾ ਲੱਗਦਾ ਫਿਰ ਇਸ ਗੱਲ ਦਾ ਰੌਲਾ ਪੈਂਦਾ ਤੁਸੀਂ ਦੇਖੋ ਵੀ ਇੱਕ ਡਾਕਟਰ ਆਪਦੀ ਡਿਊਟੀ ਤੇ ਸੁਰੱਖਿਅਤ ਨਹੀਂ ਤਾਂ ਹੋਰ ਕੀ ਹੋਊਗਾ 24 ਘੰਟੇ ਦੀ ਡਿਊਟੀ ਸਾਡੇ ਡਾਕਟਰ ਸਾਡੀਆਂ ਸਟਾਫ ਨਰਸਾਂ ਅਸੀਂ ਲੋਕ ਕਰਦੇ ਆਂ ਲੋਕਾਂ ਦੀ ਸੇਵਾ ਚ ਦਿਨੇ ਰਾਤ ਹਾਜ਼ਰ ਆ ਤੇ ਅਸੀਂ ਸੁਰੱਖਿਅਤ ਨਹੀਂ ਇਹ ਘਟਨਾ ਕੱਲੀ ਵੈਸਟ ਬੰਗਾਲ ਦੀ ਨਹੀਂ ਅਸੀਂ ਮੰਗ ਕਰਦੇ ਆਂ ਵੀ ਔਰਤਾਂ ਦੀ ਸੁਰੱਖਿਆ ਲਈ ਕੋਈ ਇਹਜਾ ਕਾਨੂੰਨ ਬਣੇ ਕਿ ਜਿਹੜਾ ਵੀ ਕੋਈ ਰੇਪ ਕਰਦਾ ਹੈ ਮਰਡਰ ਕਰਦਾ ਹੈ ਔਰਤ ਨਾਲ ਬਦਮਿਜ਼ੀ ਕਰਦਾ ਹੈ ਉਹਨੂੰ ਤੁਰੰਤ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਨਾ ਕਿ ਲੰਬਾ ਸਮਾਂ ਹੋ ਇਨਸਾਫ ਲਈ ਕੋਰਟਾਂ ਦੇ ਵਿੱਚ ਪਟਕੇ ਕੋਈ ਇਹਜਾ ਕਾਨੂੰਨ ਬਣੇ ਤੁਰੰਤ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ। ਹਸਪਤਾਲਾਂ ਦੀ ਸਕਿਉਰਿਟੀ ਦੇ ਜੀ ਹਰ ਥਾਂ ਤੇ ਸੀਸੀਟੀਵੀ ਕੈਮਰੇ ਲੱਗਣ। ਜਿਹੜੀ ਪੁਲਿਸ ਹੈ ਉਹ ਇੱਥੇ ਹਰ ਵਕਤ ਤੰਤ ਰਹੇ, ਰਾਤ ਨੂੰ ਵੀ ਔਰਤ ਸਟਾਫ ਡਿਊਟੀ ਤੇ ਹੁੰਦਾ। ਸਾਡੇ ਡਾਕਟਰ ਰਾਤ ਨੂੰ ਔਨ ਕਾਲ ਹੁੰਦੇ ਨੇ ਜਾਂ ਡਿਊਟੀ ਤੇ ਹੀ ਹੁੰਦੇ ਨੇ। ਸਾਡੀਆਂ ਸਟਾਫ ਨਰਸਿਸ ਐਮਰਜੈਂਸੀ ਦੇ ਵਿੱਚ, ਲੇਬਰ ਰੂਮ ਦੇ ਵਿੱਚ ਹਰ ਥਾਂ ਤੇ ਹੁੰਦੀਆਂ ਨੇ। ਤਾਂ ਉਹਨਾਂ ਦੀ ਸੁਰੱਖਿਆ ਲਈ ਹਰ ਥਾਂ ਤੇ ਸੀਸੀਟੀਵੀ ਕੈਮਰੇ ਤੇ ਇੱਕ ਚੌਕੀ ਦਾ ਪ੍ਰਬੰਧ ਉਹਨਾਂ ਲਈ ਸਕਿਉਰਿਟੀ ਗਾਰਡ ਹਰ ਸਮੇਂ ਹੋਣਾ ਚਾਹੀਦਾ। ਇਹਦੇ ਲਈ ਕੋਈ ਦੇਸ਼ ਦੇ ਵਿੱਚ ਸਖਤ ਕਾਨੂੰਨ ਬਣਨਾ ਚਾਹੀਦਾ ਜਿਹਦੇ ਨਾਲ ਕਾਤਲਾਂ ਦੇ ਅੰਦਰ ਡਰ ਪੈਦਾ ਹੋਵੇ ਤੇ ਔਰਤਾਂ ਦੀ ਇੱਜ਼ਤ ਤੇ ਪੈਣਾ ਦੀ ਸੁਰੱਖਿਆ ਜਿਹੜੀ ਹੈ ਉਹ ਹੋ ਸਕੇ ਹਾਂ ਮੇਰਾ ਨਾਮ ਰਾਣੋ ਖੇੜੀਗਿੱਲਾ ਆਸ਼ਾ ਵਰਕਰ ਆਸਾ ਫੈਸਟ ਡਿਊਨ ਸਭਾ ਪ੍ਰਧਾਨ ਮੈਂ ਜਿਹੜਾ ਅਸੀਂ ਅੱਜ ਪ੍ਰੋਗਰਾਮ ਕਰ ਰਹੇ ਹਾਂ ਬੈਸਟ ਬੰਗਾਲ ਦੇ ਵਿੱਚ ਡਾਕਟਰ ਸਾਹਿਬ ਨਾਲ ਜੋ ਰੇਪ ਹੋਇਆਗਾ ਉਸ ਤੋਂ ਰੇਪ ਤੋਂ ਬਾਅਦ ਉਹਨਾਂ ਦਾ ਮਰਡਰ ਵੀ ਕੀਤਾ ਗਿਆਗਾ ਕਿਉਂਕਿ ਬੈਸਟ ਬੰਗਾਲ ਦੀ ਜਿਹੜੀ ਸਰਕਾਰ ਆ ਉਹਦੇ ਵਾਸਤੇ ਬਹੁਤ ਸ਼ਰਮਨਾਕ ਗੱਲ ਆ ਗਈ ਜਿਹਦੇ ਲਈ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿੰਨਾ ਸਿਹਤ ਮਹਿਕਮਾ ਦਾ ਉਹਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈਗਾ ਜਿਹੜੇ ਰੋਸ ਦੇ ਮੱਦੇਂ ਰੱਦ ਲੱਖ ਹਜ਼ਾਰ ਸਾਡੇ ਭਵਾਨੀਗੜ੍ਹ ਪੀਐਸਸੀ ਦੇ ਉੱਤੇ ਸਾਡਾ ਸਾਰਾ ਸਟਾਫ ਡਾਕਟਰ ਸਹਿਵਾਨ ਸਟਾਫ ਨਰਸ ਜਿੰਨਾ ਵੀ ਮਹਿਤਵਪੂਰਨ ਕੰਮ ਕਰਦਾ ਆਸ਼ਾ ਵਰਕਰਜ਼ ਪੂਰਾ ਸਾਡਾ ਸਟਾਫ ਬੈਠਾ ਹੈ ਅੱਜ ਹੜਤਾਲ ਦੇ ਉੱਪਰ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਸਾਡੇ ਭੈਣ ਭਰਾ ਸਾਡੇ ਜਿਹੜੇ ਪੇਸ਼ੈਂਟ ਖੜੇ ਨੇ ਉਹਨਾਂ ਨੇ ਸਾਡੇ ਨਾਲ ਬਹੁਤ ਵਧੀਆ ਕੋਆਪਰੇਟ ਕੀਤਾਗਾ ਉਹ ਖੜਿਆ ਵੇਟ ਦੇ ਵਿੱਚ ਕਿ ਜਦੋਂ ਵੀ ਡਾਕਟਰ ਸਾਹਿਬ ਫਰੀ ਹੋਣਦੇ ਨੇ ਉਦੋਂ ਉਹਨਾਂ ਦਾ ਜਿਹੜਾ ਚੈੱਕਅਪ ਕੀਤਾ ਜਾਊਗਾ ਪਰ ਨਾਲ ਨਾਲ ਪੰਜਾਬ ਸਰਕਾਰ ਕੇਂਦਰ ਸਰਕਾਰ ਤੋਂ ਸੀ ਮੰਗ ਕਰਦੇ ਆ ਕਿ ਜੇ ਇੱਕ ਔਰਤ ਮਰਦ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੀ ਆ ਕਿਸੇ ਵੀ ਵਿਭਾਗਮੇ ਦੇ ਵਿੱਚ ਤਾਂ ਜਿਹੜੀ ਉਹਦੀ ਸੁਰੱਖਿਆ ਉਹ ਬਣਾਉਣੀ ਬਹੁਤ ਜ਼ਰੂਰੀ ਆ ਗਈ ਜੇਕਰ ਜਿਹੜੀ ਸੁਰੱਖਿਆ ਨਾ ਕੀਤੀ ਗਈ ਤਾਂ ਜਿਹੜੀ ਅੱਜ ਬੈਸਟ ਮਗਾਲ ਦੇ ਵਿੱਚ ਘਟਨਾ ਹੋਈ ਏ ਹਰ ਇੱਕ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਹਰ ਪੀਐਸਸੀ ਸੀਐਸਸੀ ਤੇ ਹੋਊਗੀ ਉਹ ਕਿਉਂ ਹੋਊਗੀ ਕਿਉਂਕਿ ਜੇ ਉਸ ਬੰਦੇ ਨੂੰ ਫਾਸੀ ਦੀ ਸਜ਼ਾ ਨਾ ਦਿੱਤੀ ਗਈ ਤੇ ਡਾਕਟਰ ਮੋਮਿਤਾ ਨੂੰ ਇਨਸਾਫ ਨਾ ਦਿੱਤਾ ਗਿਆ ਤਾਂ ਜਿਹੜੇ ਇਹ ਲੋਕ ਹੁੰਦੇ ਜਿਹੜੇ ਇਹ ਮਰਦ ਹੁੰਦੇ ਨੇ ਜਿਨ੍ਹਾਂ ਨੂੰ ਗੁੰਡਾਗਰਦੀ ਕਰਨ ਦਾ ਆ ਔਰਤਾਂ ਨਾਲ ਧੱਕਾਸ਼ਾਹੀ ਕਰਨ ਦਾ ਜਿਹੜਾ ਨਿਸ਼ਾਨਾ ਮਿਲਿਆ ਹੁੰਦਾ ਉਹਨੂੰ ਮੱਤ ਤਾ ਪਹੁੰਚੂਗੀ ਜੇ ਉਹ ਸਰਕਾਰ ਵੱਲੋਂ ਉਸ ਬੰਦੇ ਨੂੰ ਫਾਸੀ ਸੱਤ ਤੇ ਜਾਊਗੀ ਤਾਂ ਡਾਕਟਰ ਮੋਮਿਤਾ ਨੂੰ ਜਿਹੜਾ ਇਨਸਾਫ ਆਉ ਮਿਲੂਗਾ ਜੇ ਇਨਸਾਫ ਨਾ ਦਿੱਤਾ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਤੁਹਾਡਾ ਅਗਲਾ ਕੀ ਤਾਂ ਜੇ ਇਨਸਾਫ ਨਾ ਦਿੱਤਾ ਗਿਆ ਤਾਂ ਪੂਰੇ ਪੰਜਾਬ ਦੇ ਵਿੱਚ ਫਿਲਹਾਲ 2 ਘੰਟਿਆਂ ਦਾ ਪ੍ਰੋਗਰਾਮ ਆ ਤਾਂ ਫਿਰ ਇਹ ਪੂਰੇ ਪੰਜਾਬ ਦੇ ਵਿੱਚ ਹਰ ਰੋਜ਼ ਦਾ ਇੱਕ ਹਰ ਰੋਜ਼ ਦੀ ਖਬਰ ਖਬਰ ਹੋਊਗੀ ਕਿ ਹਰ ਜ਼ਿਲ੍ਹੇ ਦੇ ਵਿੱਚ ਹਰ ਪੀਐਸੀ ਹਰ ਪੀਐਸੀ ਉੱਤੇ ਹਰੇਕ ਸਟਾਫ ਧਰਨੇ ਦੇ ਉੱਤੇ ਬੈਠਾ ਜਿਹੜੇ ਸਾਡੇ ਲੋਕ ਆ ਸਾਡੀ ਪਬਲਿਕ ਆ ਉਹਨਾਂ ਨਿਰਾਸ਼ ਹੋਣਾ ਪਊਗਾ ਤੇ ਜਿਹੜੇ ਉਹਨਾਂ ਦੇ ਮਰੀਜ਼ ਨੇਗੇ ਉਹਨਾਂ ਜਿਹੜੀ ਖੱਦਲ ਹੋ ਰਹੀ ਹੋਊਗੀ ਉਹ ਬੱਕਰੀ ਹੋਊਗੀ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਸ ਚੀਜ਼ ਦਾ ਖਵਾਜਾ ਭੁਗਤਣਾ ਪਊਗਾ ਪੰਜਾਬ ਲੈਵਲ ਦਾ ਨਹੀਂ ਆਲ ਇੰਡੀਆ ਲੈਵਲ ਦਾ ਇਹ ਪੂਰੇ ਆਲ ਇੰਡੀਆ ਲੈਵਲ ਦਾ ਜੀ ਇਹ ਕੱਲਾ ਪੰਜਾਬ ਦਾ ਨਹੀਂ ਆ ਜੇ ਵਸਤ ਮੰਗਾਲ ਦੇ ਵਿੱਚ ਹੋਇਆ ਇਹ ਤਾਲੀ ਦੀ ਇਹਦਾ ਖਦਾਏ ਨਾ ਹੀ ਕੱਲਾ ਪੰਜਾਬ ਦਾਗਾ